Please subscribe our channel for latest updates.
ਅੱਜ ਛੱਡ ਗਏ ਨੇ ਟਾਈਮ ਮਾੜਾ ਵੇਖ ਕੇ, ਨੇੜੇ ਵਾਲੇ ਗਏ ਨੇ ਦੂਰੋਂ ਮੱਥਾ ਟੇਕ ਕੇ। ਛੱਡ ਗਏ ਨੇ ਜੋ ਦਿਲ ਤੋਂ ਕਰੀਬ ਸੀ, ਇਹ ਗੱਲ ਸਾਨੂੰ ਤਾਂ ਰੜ ਕੇ।
Kambi Rajpuria 7 ਸਾਲ ਪਹਿਲਾਂ ਕੈਨੇਡਾ ਗਿਆ ਸੀ। ਦਿਨ ਰਾਤ ਮਿਹਨਤ ਅਤੇ ਸੰਘਰਸ਼ ਕਰਕੇ ਉਸਨੇ ਆਪਣੀ ਪੜ੍ਹਾਈ ਜਾਰੀ ਰੱਖੀ, ਪਰ ਅੱਜ ਉਸ ਨੂੰ ਕੈਨੇਡਾ ਵੱਲੋਂ ਡਿਪੋਰਟ ਕਰ ਦਿੱਤਾ ਗਿਆ। ਕੈਨੇਡਾ 'ਚ ਗਾਇਕੀ ਦੇ ਸ਼ੌਂਕ ਨੂੰ ਪੂਰਾ ਕਰਨ ਦਾ ਸੁਪਨਾ ਉਸਨੇ ਦੇਖਿਆ ਸੀ, ਪਰ ਉਹ ਪੂਰਾ ਨਹੀਂ ਹੋ ਸਕਿਆ। ਆਪਣੇ ਫੇਸਬੁੱਕ ਪੇਜ ਤੇ ਉਸਨੇ ਆਪਣੀ ਸਾਰੀ ਕਹਾਣੀ ਰੋਂਦੇ ਹੋਏ ਬਿਆਨ ਕੀਤੀ। ਮਾਪਿਓ ਨੂੰ ਕੀਤਾ ਵਾਅਦਾ ਪੂਰਾ ਨਾ ਕਰਨ ਦਾ ਇਸ ਪੰਜਾਬੀ ਨੌਜਵਾਨ ਨੂੰ ਦੁੱਖ ਹੈ, ਜਿਸ ਨੂੰ ਉਹ Punjab 'ਚ ਰਹਿ ਕੇ ਪੂਰਾ ਕਰੇਗਾ। ਉਸਨੇ 12ਵੀਂ ਕਰਕੇ ਆਈਲੈਟਸ ਕੀਤੀ, ਜਿਸ ਤੋਂ ਬਾਅਦ ਉਸ ਨੂੰ ਕੈਨੇਡਾ ਦਾ ਵੀਜ਼ਾ ਮਿਲਿਆ। ਉਹ Punjab ਤੋਂ 9 ਜਨਵਰੀ 2011 ਨੂੰ ਕੈਨੇਡਾ ਗਿਆ ਸੀ। ਪੜ੍ਹਾਈ ਤੋਂ ਬ੍ਰੇਕ ਲੈ ਕੇ ਉਸਨੇ ਆਪਣੇ ਕਾਲਜ ਦੀ ਫੀਸ ਪੂਰੀ ਕੀਤੀ ਤੇ ਇਸ ਤੋਂ ਬਾਅਦ ਜੂਆ ਖੇਡਣ ਦੀ ਸੋਚ ਸੋਚੀ। ਪਹਿਲੀ ਵਾਰ ਤਾਂ ਜੂਆ ਜਿੱਤ ਗਿਆ, ਪਰ ਇਸ ਤੋਂ ਬਾਅਦ ਜਿੰਨੀ ਵਾਰ ਵੀ ਜੂਆ ਖੇਡਣ ਗਿਆ ਤਾਂ ਉਹ ਹਾਰਦਾ ਹੀ ਗਿਆ। ਜੂਏ 'ਚ ਤਕਰੀਬਨ ਉਸਨੇ $45,000 ਗੁਆ ਲਏ। ਕਈ ਵਾਰ ਉਸਨੇ 8-9 ਦਿਨ ਰੋਟੀ ਖਾਧੇ ਬਿਨਾਂ ਕੱਢੇ। ਕੈਂਬੀ ਰਾਜਪੁਰੀਆ ਨੇ ਬੇਕਰੀ 'ਚ ਕੰਮ ਕਰਕੇ ਆਪਣੀ ਕਾਲਜ ਦੀ ਫੀਸ ਪੂਰੀ ਕੀਤੀ ਤੇ ਹੌਲੀ-ਹੌਲੀ ਅਗਲੇ ਸਮੈਸਟਰ ਦੀ ਵੀ ਜੋੜੀ। ਇਸ ਤਰ੍ਹਾਂ ਉਸਨੇ ਇੱਕ ਸਮੈਸਟਰ ਪੂਰਾ ਕਰ ਲਿਆ। ਕੈਂਬੀ ਨੇ ਦੱਸਿਆ ਕਿ ਇਸ ਦੌਰਾਨ ਮੈਂ ਡਬਲ ਡਬਲ ਸ਼ਿਫਟਾਂ ਲਗਾ ਕੇ ਟਰੱਕ ਵਾਸ਼ ਕਰਦਾ ਸੀ ਤਾਂ ਕਿ ਮੈਂ ਅਗਲੇ ਸਮੈਸਟਰ ਦੇ ਪੈਸੇ ਇਕੱਠੇ ਕਰ ਲਵਾਂ। ਇਸ ਦੇ ਨਾਲ ਹੀ ਮੈਂ ਛੋਟੀਆਂ-ਮੋਟੀਆਂ ਪਾਰਟੀਆਂ 'ਚ ਵੀ ਗਾਉਣਾ ਸ਼ੁਰੂ ਕੀਤਾ ਤੇ ਗੀਤ ਵੀ ਲਿਖਣੇ ਸ਼ੁਰੂ ਕੀਤੇ। ਇਸ ਤੋਂ ਬਾਅਦ ਮੈਂ ਕਿਸੇ ਦੀ ਸਲਾਹ ਤੇ ਸੂਰਜ ਨੂੰ ਸਲਾਮ ਗੀਤ ਨੂੰ $700 ਲਗਾ ਕੇ ਰਿਕਾਰਡ ਕਰਵਾਇਆ। ਫਿਰ ਮੈਂ ਇੱਕ ਹੋਰ ਗੀਤ ਚਾਲੀਏ ਟੂ ਨਾਸਾ ਕੱਢਿਆ, ਜਿਸ ਨੇ ਮੇਰੀ ਜ਼ਿੰਦਗੀ ਬਣਾਈ। 30 ਅਪ੍ਰੈਲ ਨੂੰ ਸਟੱਡੀ ਵੀਜ਼ਾ ਖਤਮ ਹੋਣਾ ਸੀ। ਵਕੀਲ ਨੇ ਮੇਰੀ ਗਲਤ ਫੀਸ ਭਰੀ, ਜਿਸ ਕਾਰਨ ਮੈਂ ਅੱਜ ਇਸ ਹਾਲਾਤ 'ਚ ਹਾਂ। 80-85 ਦਿਨਾਂ ਬਾਅਦ ਵਰਕ ਪਰਮਿਟ ਨੇ ਹੁਕਮ ਦਿੱਤਾ ਸੀ ਕਿ 5 ਦਿਨਾਂ 'ਚ ਤੁਹਾਨੂੰ ਕੈਨੇਡਾ ਛੱਡ ਕੇ ਜਾਣਾ ਹੈ। ਕੈਂਬੀ 10 ਜਨਵਰੀ 2011 ਨੂੰ ਕੈਨੇਡਾ ਗਿਆ ਸੀ ਤੇ 10 ਜਨਵਰੀ 2018 ਨੂੰ ਹੀ ਵਾਪਸ ਆ ਗਿਆ। ਇਸ ਦੌਰਾਨ ਉਸਨੇ ਆਪਣੀ ਫਲੋਪ ਆਰਟਿਸਟ ਕਰੀਅਰ ਤੋਂ ਪ੍ਰਸਿੱਧ ਕਲਾਕਾਰ ਬਣਨ ਦਾ ਆਪਣੇ ਆਪ ਨਾਲ ਵਾਅਦਾ ਕੀਤਾ। ਉਹ Punjab 'ਚ ਰਹਿ ਕੇ ਆਪਣੇ ਮਾਤਾ-ਪਿਤਾ ਨਾਲ ਕੀਤਾ ਵਾਅਦਾ ਪੂਰਾ ਕਰੇਗਾ।
ਵੀਡੀਓ ਆ ਉਹਨਾਂ ਲਈ, ਮੇਰੇ ਯਾਰ ਹੋਣ ਭਾਵੇਂ ਕੋਈ ਮੈਨੂੰ ਨਹੀਂ ਮਿਲਿਆ ਅੱਜ ਤੱਕ, ਕੋਈ ਮੇਰੇ ਗਾਣਿਆਂ ਨੂੰ ਪਸੰਦ ਕਰਦਾ, ਕੋਈ ਮੈਨੂੰ ਨਫ਼ਰਤ ਕਰਦਾ, ਸਾਰਿਆਂ ਲਈ ਜਿੱਥੇ ਤੱਕ ਵੀ ਇਹ ਵੀਡੀਓ ਜਾਂਦੀ ਹੈ, ਸਿਰਫ ਇੱਕੋ ਰਿਕੁਐਸਟ ਆ, ਵੀਡੀਓ ਪੂਰੀ ਸੁਣ ਲਿਓ, ਉਸ ਤੋਂ ਬਾਅਦ 'ਚ ਭਾਵੇਂ ਗਾਲਾਂ ਕੱਢਿਓ, ਵੀਡੀਓ ਸੁਣ ਲਿਓ, ਸ਼ਾਇਦ ਕਿਸੇ ਦਾ ਕੈਂਬੀ ਬਾਰੇ ਭੁਲੇਖਾ ਦੂਰ ਹੋ ਜਾਵੇ। ਮੈਂ ਅੱਜ ਤੱਕ ਪਰਵਾਹ ਨਹੀਂ ਕੀਤੀ ਜ਼ਿੰਦਗੀ 'ਚ, ਨਾ ਕਿਸੇ ਮੁਸੀਬਤ ਦੀ, ਨਾ ਜੋ ਕੋਈ ਮੈਨੂੰ ਕੁਛ ਕਹਿੰਦਾ, ਪਰ ਮੈਂ ਚਾਹੁੰਦਾ ਕਿ ਮੇਰਾ ਇਹ ਅਸਲੀ ਚਿਹਰਾ, ਮੇਰੀ ਅਸਲੀਅਤ ਸਾਹਮਣੇ ਆਵੇ।
ਸਟਾਰਟ ਕਰਦੇ ਹਾਂ ਜੀ। 9 ਜਨਵਰੀ 2011, ਇੱਕ ਮੁੰਡੇ ਦੀ ਸਟੋਰੀ ਸੁਣਾਉਣ ਲੱਗਾ ਜਿਹੜੀ ਰਿਲੇਟ ਕਰਦੀ। ਇੱਕ ਮੁੰਡਾ ਚੜ੍ਹਿਆ Punjab ਤੋਂ ਬਾਹਰਲੇ ਮੁਲਕ ਲਈ 9 ਜਨਵਰੀ 1911, 9 ਜਨਵਰੀ 2011, ਸੁਪਨੇ ਲੈ ਕੇ ਅੱਖਾਂ 'ਚ। ਪਲੱਸ 2 ਕਰਕੇ ਆਈਲੈਟਸ ਦੇ ਦਿੱਤੀ, ਵੀਜ਼ਾ ਲੱਗ ਗਿਆ। ਉਹਨਾਂ ਕੁ ਦਿਨਾਂ 'ਚ ਪਾਠ ਬਾਹਲਾ ਕਰਦਾ ਹੁੰਦਾ ਸੀ, ਮਤਲਬ ਨੂੰ ਹਰ ਇੱਕ ਬੰਦਾ ਯਾਦ ਕਰਦਾ ਰੱਬ ਨੂੰ। ਵੀਜ਼ਾ ਲੱਗ ਗਿਆ, ਕਨੇਡਾ ਆ ਗਿਆ। 12ਵੀਂ ਕੀਤੀ ਸੀ, ਘਰਦਿਆਂ ਨੇ ਕਦੀ 2 ਰੁਪਈਏ ਫਾਲਤੂ ਖਰਚੇ ਨੂੰ ਨਹੀਂ ਸੀ ਦਿੱਤੇ ਅਤੇ ਉੱਥੇ ਕੁਛ ਦੇਖਿਆ ਨਹੀਂ ਸੀ Punjab 'ਚ। ਸਕੂਲੋਂ ਘਰ, ਘਰ ਤੋਂ ਗਰਾਊਂਡ, ਗਰਾਊਂਡ ਤੋਂ ਸਕੂਲ। ਫੁੱਟਬਾਲ ਦਾ ਸ਼ੌਕੀਨ ਸੀ ਥੋੜ੍ਹਾ ਬਹੁਤਾ, ਖੇਲਣਾ ਪਤਾ ਨਹੀਂ ਆਉਂਦਾ ਸੀ ਕਿ ਨਹੀਂ ਆਉਂਦਾ ਸੀ, ਪਰ ਸ਼ੌਕੀਨ ਸੀ ਸੁਣਿਆ। ਇੱਥੇ ਆਇਆ, ਆਉਂਦੇ ਨੂੰ ਹਵਾ ਲੱਗਣੀ ਨੋਰਮਲ ਗੱਲ ਸੀ ਕਨੇਡਾ ਦੀ। 10 ਨੂੰ ਪਹੁੰਚਾ, 10 ਜਨਵਰੀ ਨੂੰ ਕਨੇਡਾ ਪਹੁੰਚਾ ਮੁੰਡਾ ਅਤੇ ਸੁਣਿਆ ਉਹਦੀਆਂ ਕਲਾਸਾਂ ਸਟਾਰਟ ਸੀ ਇੱਕ ਦੋ ਦਿਨਾਂ 'ਚ। ਕਾਲਜ ਗਿਆ ਤਾਂ ਪਤਾ ਲੱਗਾ ਕਿ ਕਲਾਸਾਂ ਸਟਾਰਟ ਆ ਅਤੇ ਕਿਸੇ ਨੇ ਸਲਾਹ ਦਿੱਤੀ ਕਿ ਡਰੋਪ ਲੈ ਲਾ। ਉਹਨੇ ਵੀ ਸੋਚਿਆ ਵੀ ਯਾਰ ਘਰਦਿਆਂ ਨੇ ਇੱਕ ਫੀਸ ਦੇ ਕੇ ਭੇਜਿਆ, ਜਾਅਲੀ ਲੋਨ ਸ਼ੋਅ ਕੀਤਾ ਸੀ, ਪੈਸੇ ਤਾਂ ਹੋਰ ਅਕਾਊਂਟ 'ਚ ਸੀਗੇ ਨਹੀਂ, ਐਵਰੇਜ ਫੈਮਿਲੀ ਤੋਂ ਸੀ ਅਤੇ ਅਗਲੀ ਫੀਸ ਕਿੱਦਾਂ ਕੱਢਣੀ ਆ। ਕਹਿੰਦੇ ਡਰੋਪ ਲੈ ਲਾ, ਕੰਮ ਕਰ ਲਈ, ਫੀਸ ਜੋੜ ਲਈ। ਚਲੋ ਡਰੋਪ ਲੈ ਲਿਆ, $500 ਕੱਟ ਕੇ 5500 ਪਤਾ ਨਹੀਂ ਕਿੰਨੀ ਫੀਸ ਵਾਪਸ ਆ ਗਈ ਅਕਾਊਂਟ ਦੇ ਵਿੱਚ। ਅਕਾਊਂਟ 'ਚ ਪੈਸੇ ਸੀ, ਨਿਆਣੀ ਉਮਰ ਸੀ, ਸਮਝ ਸਕਦੇ ਹਾਂ ਕੀ ਹੋਣਾ ਸੀ। ਫਿਰ ਸੋਚਿਆ ਮਹੀਨਾ ਡੇਢ ਮਹੀਨਾ ਸਨੋਆਂ ਦੇ ਦਿਨ ਕੰਮ ਨਾ ਮਿਲਿਆ। ਫਿਰ ਕਿਸੇ ਨੇ ਦੱਸਿਆ ਵੀ ਕਸੀਨੋ ਵੀ ਕੋਈ ਚੀਜ਼ ਹੁੰਦੀ ਆ। ਅੱਛਾ, ਉੱਥੇ ਜੂਆ ਖੇਲਿਆ ਜਾਂਦਾ। ਉਹ ਇੱਕ ਨਿਆਣ ਮੱਤ ਦਿਮਾਗ 'ਚ ਰੱਖ ਕੇ ਕਿ ਯਾਰ ਕੰਮ ਤਾਂ ਮਿਲਿਆ ਨਹੀਂ,
Final boarding call for Air Canada Rouge Flight 1754 with service to Cayo Coco.
ਡੇਢ ਦੋ ਮਹੀਨੇ ਵੀ ਲੰਘ ਗਏ, fees ਕਿੱਦਾਂ ਇਕੱਠੀ ਕਰਨੀ ਆ, ਪੜ੍ਹਨਾ ਕਿਵੇਂ ਆ।
At this time, we are urgently paging all remaining passengers to please board aircraft at gate E81.
ਚਲੋ ਜਿਹੜਾ $5500 ਹੈਗਾ ਇਹਦੇ ਵਿੱਚੋਂ ਥੋੜ੍ਹੇ ਜ਼ਿਆਦਾ ਕਸੀਨੋ ਖੇਲਿਆ ਜਾਵੇ, ਸ਼ਾਇਦ ਪੈਸੇ ਬਣ ਜਾਣ। ਨਿਆਗਰਾ ਫਾਲ ਕਸੀਨੋ, ਪਹਿਲੀ ਵਾਰ ਗਿਆ ਜਿੱਤਿਆ, ਦੂਜੀ ਵਾਰ ਗਿਆ ਹਾਰਿਆ, ਤੀਜੀ ਵਾਰ ਗਿਆ ਹਾਰਿਆ। ਫਿਰ ਜਿੰਨੀ ਵਾਰ ਗਿਆ ਨਾ, ਪਹਿਲੀ ਵਾਰ ਹਾਰੇ ਉਹ ਪੈਸੇ ਪੂਰੇ ਕਰਨ ਗਿਆ, ਪਰ ਪੈਸੇ ਨਹੀਂ ਪੂਰੇ ਹੋਏ ਅਤੇ ਘੱਟੋ ਘੱਟ 4000 4500 ਡਾਲਰ ਹਾਰ ਗਿਆ। ਇਹ ਮੈਂ ਸ਼ਰੇਆਮ ਗੱਲ ਕਹਿ ਰਿਹਾ, ਮੇਰੇ ਘਰਦਿਆਂ ਨੂੰ ਵੀ ਨਹੀਂ ਪਤਾ ਇਹ ਗੱਲ।
ਅੱਜ ਸਭ ਕੁਝ ਸੱਚ ਦੱਸਣਾ। ਹਾਰ ਗਿਆ, 4-5 ਮਹੀਨੇ ਲੰਘ ਗਏ, ਕੰਮ ਵੀ ਕੀਤਾ। ਕੰਮ ਤੋਂ ਇੱਕ ਮਹੀਨੇ ਦੇ ਡਾਲਰ ਬਣੇ 1000 ਬੇਕਰੀ 'ਚ। ਫੇਰ ਸਮਝ ਆਈ ਕਿ ਇੱਥੇ ਦਰਖਤ ਆਲੂ ਨਹੀਂ ਲੱਗਦੇ।
This is the final boarding call for Airplane of Rouge flight 1754 to Cayo Coco.
ਜਦੋਂ ਅਗਲੇ ਸਮੈਸਟਰ ਦੀ ਫੀਸ ਆਈ ਖੜੀ ਦਿਮਾਗ 'ਤੇ, ਪੈਸੇ ਨਹੀਂ ਸੀ ਕੋਲ, ਪਹਿਲੇ ਵੀ ਗਵਾ ਲਏ।
All customers should now be on board the departure gate E81.
ਗਲਤੀਆਂ ਹਰ ਇੱਕ ਬੰਦਾ ਕਰਦਾ, ਨਿਆਣੀ ਉਮਰ 'ਚ ਤਾਂ ਕਰਦਾ ਹੀ ਕਰਦਾ ਬੰਦਾ, ਜਿਹਨੇ ਕੁਛ ਦੇਖਿਆ ਨਹੀਂ।
Esta es la última llamada de embarque para el vuelo
ਐਕਸਪੀਰੀਅੰਸ ਜ਼ਿੰਦਗੀ ਦਿੰਦੀ ਬੰਦੇ ਨੂੰ।
1764 a destino Cayo Coco.
ਕੋਈ ਬੰਦਾ ਢਿੱਡ 'ਚੋਂ ਨਹੀਂ ਲੈ ਕੇ ਆਉਂਦਾ, ਕਿਤਾਬਾਂ 'ਚੋਂ ਨਹੀਂ ਪੜ੍ਹਦਾ, Experience ਕਰਕੇ ਹੀ ਬੰਦੇ ਨੂੰ ਐਕਸਪੀਰੀਅੰਸ ਆਉਂਦਾ, ਹਰ ਕੰਮ ਕਰਕੇ।
To los pasajeros.
ਫੇਰ ਘਰ ਦੇ ਕਹਿੰਦੇ ਐਡਮਿਸ਼ਨ ਲੈ ਲਈ। ਘਰਦਿਆਂ ਨੂੰ ਟੈਨਸ਼ਨ ਨਹੀਂ ਸੀ ਦੇਣੀ ਚਾਹੁੰਦਾ, ਕਹਿੰਦਾ ਮੈਂ ਲੈ ਲਈ ਐਡਮਿਸ਼ਨ ਅਗਲੇ ਸਮੈਸਟਰ 'ਚ। ਪੈਸੇ ਕੋਲ ਨਹੀਂ ਸੀ। ਉਹ 6 ਮਹੀਨੇ ਵੀ ਇੱਦਾਂ ਲੰਘ ਗਏ, ਪਰ ਕੰਮ ਠੋਕ ਕੇ ਕੀਤਾ ਉਹਨਾਂ 6 ਮਹੀਨਿਆਂ 'ਚ। ਸਾਲ ਦਾ ਗੈਪ ਪੈ ਗਿਆ। ਫਿਰ ਕਿਸੇ ਨਾ ਕਿਸੇ ਤਰੀਕੇ ਕੈਂਬਰੀਅਨ ਕਾਲਜ ਦੇ ਵਿੱਚ ਉਹਨੂੰ ਐਡਮਿਸ਼ਨ ਮਿਲ ਗਈ ਬਿਜ਼ਨਸ ਹੋਟਲ ਮੈਨੇਜਮੈਂਟ ਦੇ ਵਿੱਚ। 40-40 ਘੰਟੇ ਲਗਾਤਾਰ ਕੰਮ ਕੀਤਾ, 1 ਘੰਟਾ 2 ਘੰਟਾ ਸੌਂ ਕੇ, ਟਰੱਕ ਵਾਸ਼ ਦਾ, ਆਇਲ ਚੇਂਜ ਦਾ। ਅਤੇ ਆਪ ਦੇ ਹਰ ਇੱਕ ਬੰਦਾ ਇੱਥੇ ਸਟੂਡੈਂਟ ਮਿਹਨਤ ਕਰਦਾ, ਉਸ ਬੰਦੇ ਨੇ ਇਕੱਲੇ ਨੇ ਨਹੀਂ ਕੀਤੀ, ਹਰ ਇੱਕ ਬੰਦਾ ਕਰਦਾ, ਇੱਦੂ ਜ਼ਿਆਦਾ ਹੀ ਕਰਦਾ, ਡਬਲ ਡਬਲ ਸ਼ਿਫਟਾਂ ਲਾ ਕੇ। ਉਦੋਂ ਬਿਨਾਂ ਸੁੱਤੇ, ਬਿਨਾਂ ਖਾਧੇ ਪੀਤੇ ਕੰਮ ਕਰ ਕਰ ਉਹਨੇ ਆਪ ਦਾ ਸਰੀਰ ਖਰਾਬ ਕੀਤਾ। ਫਿਰ ਨਾ ਉਹ ਮਾੜਾ ਦਿਖਣ ਲੱਗ ਗਿਆ, ਬਹੁਤ ਜ਼ਿਆਦਾ ਮਾੜਾ, ਜਿਹੜਾ ਕਿ ਅੱਗੇ ਜਾ ਕੇ ਉਹਦੇ ਲਈ ਨੁਕਸਾਨ ਦੇ ਸਾਬਿਤ ਹੋਇਆ। ਲੋਕਾਂ ਨੂੰ ਲੱਗਣ ਲੱਗ ਗਿਆ ਵੀ ਇਹ ਅਮਲੀ ਆ। ਓਕੇ, ਫੀਸਾਂ 1 ਤੋਂ ਲੈ ਕੇ ਚੌਥੇ ਸਮੈਸਟਰ ਤੱਕ ਉਹਨੇ ਫੀਸਾਂ ਆਪ ਕੱਢੀਆਂ, 1 ਰੁਪਈਆ ਵੀ ਘਰਦਿਆਂ ਤੋਂ ਨਹੀਂ ਮੰਗਿਆ। ਜਿਹੜੇ ਉਹਨਾਂ ਨੇ ਲਾ ਕੇ ਭੇਜੇ ਸੀ 5 ਲੱਖ, ਉਹ ਵੀ ਮੋੜਤਾ। ਫਿਰ ਉਹਨਾਂ ਵਿੱਚ ਜਾਏ ਪਾਰਟੀਆਂ ਪੂਰਟੀਆਂ 'ਤੇ ਚੱਲ ਜਾਂਦਾ ਸੀ ਵੀ 100-200 ਡਾਲਰ ਬਣ ਜੂ, ਗਾ ਕੇ ਖਰਚਾ ਨਿਕਲ ਜੂ। ਉਹਨੂੰ ਗਾਉਣ ਦਾ ਸ਼ੌਂਕ ਪੈ ਗਿਆ, ਲਿਖਣ ਦਾ ਵੀ, ਕਿਉਂਕਿ ਜ਼ਿੰਦਗੀ ਜਦੋਂ ਇੰਨੇ ਧੱਕੇ ਖਾਧੇ, ਲਿਖਣਾ ਮਾੜਾ ਮੋਟਾ, ਕਲਮ ਚੱਲਣ ਲੱਗ ਗਈ। ਫਿਰ ਉਹਨੂੰ ਕਿਸੇ ਨੇ ਸਲਾਹ ਦਿੱਤੀ ਵੀ ਗਾਣਾ ਰਿਕਾਰਡ ਕਰਾ। ਤੀਜਾ ਸਮੈਸਟਰ ਸੀ, ਫੀਸ ਡਰੋਪ ਕਰਕੇ $700 ਲਾ ਕੇ ਗਾਣਾ ਰਿਕਾਰਡ ਕਰਾਇਆ, ਫੀਸ ਬਾਅਦ 'ਚ ਪੇ ਕੀਤੀ। ਸੂਰਜ ਨੂੰ ਸਲਾਮਾਂ। ਅਤੇ ਉਹ ਗਾਣੇ ਨੇ ਉਸ ਤੋਂ ਬਾਅਦ 'ਚ, ਉਸ ਗਾਣੇ ਤੋਂ ਬਾਅਦ 'ਚ ਉਹਨੂੰ ਆਫਰ ਆਈ ਚੈਲੰਜ ਟੂ ਨਾਸਾ ਦੀ, ਅਤੇ ਉਹਦਾ ਚੈਲੰਜ ਟੂ ਨਾਸਾ ਸੁਣਿਆ, ਕਹਿੰਦੇ ਗਾਣਾ ਬਹੁਤ ਚੱਲਿਆ, ਜਿਸ ਗਾਣੇ ਨੇ ਉਹਦੀ ਲਾਈਫ ਬਣਾਈ।
ਜ਼ਿੰਦਗੀ 'ਚ ਮਾੜਾ ਨਹੀਂ ਉਹਨੇ ਕਦੀ ਕਿਸੇ ਦਾ ਕੀਤਾ, ਇਹ ਗੱਲ ਮੈਂ ਗਰੰਟੀ ਲੈਂਦਾ ਇਸ ਗੱਲ ਦੀ ਦਿਲੋਂ। ਲੋਕਾਂ ਨੇ ਫਾਇਦਾ ਚੱਕਿਆ ਹੋਊਗਾ ਉਹਦਾ, ਉਹਨੇ ਨਹੀਂ ਕਿਸੇ ਦਾ ਚੱਕਿਆ। ਫਿਰ ਕੀ ਹੋਇਆ, ਜਦੋਂ ਸਟੱਡੀ ਵੀ ਪੂਰੀ ਕਰ ਲਈ, ਉਹਦਾ ਸਟੱਡੀ ਪਰਮਿਟ ਨਾ ਮੁੱਕਣ ਵਾਲਾ ਸੀ, ਨੰਬਰ ਕਾਰਡ ਟਰਾਂਸਕ੍ਰਿਪਟ ਆਉਣੀ ਸੀਗੀ 5 ਦਿਨ ਬਾਅਦ, ਸਟੱਡੀ ਪਰਮਿਟ ਮੁੱਕਦਾ ਸੀ 30 ਅਪ੍ਰੈਲ ਨੂੰ। ਉਸ ਕੇਸ ਦੇ ਵਿੱਚ ਉਹ ਵਿਦਆਊਟ ਸਟੇਟਸ ਹੋ ਗਿਆ ਅੱਜ ਤੋਂ 3.5 3 ਸਾਲ ਪਹਿਲਾਂ। 90 ਦਿਨ ਸੀ ਉਹਦੇ ਕੋਲ ਵੀਜ਼ਾ ਅਪਲਾਈ ਕਰਨ ਨੂੰ ਅਤੇ ਆਪ ਦਾ ਸਟੇਟਸ ਰੀਸਟੋਰ ਕਰਨ ਨੂੰ। ਫਿਰ ਅਸਲੀ ਗੇਮ ਸਟਾਰਟ ਹੋਈ। ਉਹਨਾਂ ਦਿਨਾਂ 'ਚ ਉਹ ਦਿਨ ਦੇਖੇ, ਚੌਥੇ ਸਮੈਸਟਰ ਦੀ ਫੀਸ ਲੋਕਾਂ ਤੋਂ ਫੜ ਕੇ ਭਰੀ ਸੀ। ਕੋਈ ਇੱਦਾਂ ਦਾ ਬੰਦਾ ਨਹੀਂ ਸੀ ਜਿਹਦੇ ਕੋਲੋਂ ਫੜ ਕੇ ਪੈਸੇ ਫਾਈਲ ਅਪਲਾਈ ਕਰੇ। ਫਾਈਲ 'ਤੇ ਲੱਗਣੇ ਸੀ $255 ਫੀਸ ਕੈਨੇਡੀਅਨ ਇਮੀਗ੍ਰੇਸ਼ਨ ਦੀ, ਪਲੱਸ ਵਕੀਲ ਮੰਗਦੇ ਸੀ, ਲਾਇਸੈਂਸਡ ਬੰਦਾ ਹੀ ਉਹ ਅਪਲਾਈ ਕਰ ਸਕਦਾ ਫਾਈਲ। ਕੋਈ ਮੰਗੇ 1000, ਕੋਈ ਮੰਗੇ 1200, ਕੋਈ ਮੰਗੇ 1500, ਕਿੱਥੋਂ ਲਿਆਉਂਦਾ ਪੈਸੇ? ਫਿਰ ਉਹਨੂੰ ਇੱਕ ਵਕੀਲ ਲੱਭਾ 450 'ਚ, ਉੱਥੇ ਪੰਗਾ ਲੈ ਲਿਆ ਅਤੇ 450 ਵੀ ਇਕੱਠਾ ਹੋਇਆ। 60 ਦਿਨ ਲੰਘ ਗਏ ਸੀ, 2 ਮਹੀਨੇ ਲੰਘ ਗਏ ਸੀ, ਕੰਮ ਨਹੀਂ ਸੀ, ਜਿਨ੍ਹਾਂ ਨੇ ਕੰਮ ਕਰਾਇਆ ਪੈਸੇ ਨਹੀਂ ਦਿੱਤੇ। ਕਿਸਮਤ ਦਾ ਗੇੜ, ਕਿਸਮਤ ਦਾ ਗੇੜ ਸਟਾਰਟ ਹੋਇਆ। ਇੱਕ ਬੰਦਾ, ਦੋ ਬੰਦਾ, ਤਿੰਨ ਬੰਦਾ, ਤਿੰਨ ਬੰਦਿਆਂ ਤੋਂ ਗਲਤੀਆਂ ਹੋਈਆਂ। ਫਿਰ ਵਕੀਲ ਨੇ ਚੌਥੀ ਗਲਤੀ ਕੀਤੀ, ਗਲਤ ਫੀਸ ਭਰਤੀ, ਘੱਟ ਭਰਤੀ। ਮੈਂ ਕਿਹਾ ਕਿ 255 ਸਰਕਾਰੀ ਫੀਸ ਆ, ਨਹੀਂ 150 ਭਰੀ। ਅੰਨ੍ਹਾ ਕੀ ਭਾਲੇ ਦੋ ਅੱਖਾਂ, ਪੈਸੇ ਅੱਗੇ ਘੱਟ ਸੀ। ਮੈਂ ਕਿਹਾ ਜੇ ਇਹ ਕਹਿੰਦੇ 150, 150 ਹੋਊਗਾ, 150 ਭਰਤੀ। ਉਹ ਤੋਂ ਬਾਅਦ 'ਚ ਵਰਕ ਪਰਮਿਟ ਨਹੀਂ ਆਇਆ। 80-85 ਦਿਨ ਹੋ ਗਏ ਸੀ। ਇਮੀਗ੍ਰੇਸ਼ਨ ਨੂੰ ਕਾਲ ਲਾਈ ਕਿ ਵਰਕ ਪਰਮਿਟ ਨਹੀਂ ਮੇਰਾ ਆਇਆ। ਕਹਿੰਦੇ ਵੀ ਤੇਰਾ ਤਾਂ ਰਿਫਿਊਜ਼ ਕਰਤਾ। ਮੈਂ ਕਿਹਾ ਕਿਉਂ? ਕਹਿੰਦੇ ਕਿ ਤੇਰੀ ਫੀਸ ਘੱਟ ਸੀ। ਮੈਂ ਕਿਹਾ ਉਹ ਤਾਂ ਵਕੀਲ ਨੇ ਭਰੀ ਆ। ਕਹਿੰਦੇ ਸਾਨੂੰ ਉਹਨਾਂ ਕੋਈ ਲੈਣ ਦੇਣ ਨਹੀਂ, ਤੇਰੇ ਕੋਲ ਇੱਕੋ ਹੀ ਆਪਸ਼ਨ ਆ, 5 ਦਿਨ ਤੇਰੇ ਰਹਿ ਗਏ ਆ 90 ਦਿਨ ਪੂਰੇ ਹੋਣ ਨੂੰ, ਤੇਰੇ ਕੋਲ ਇੱਕੋ ਹੀ ਆਪਸ਼ਨ ਆ, you are out of status, ਤੁਹਾਨੂੰ ਕਨੇਡਾ ਛੱਡ ਕੇ ਜਾਣਾ ਪੈਣਾ। ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਪੈਰਾਂ ਥੱਲਿਓਂ ਜ਼ਮੀਨ, ਕਿ $30,000 ਫੀਸਾਂ ਦਾ ਲਾ ਕੇ ਅੱਜ ਇਹ ਬੰਦੇ ਕਹਿ ਰਹੇ ਆ ਵੀ ਕਨੇਡਾ ਛੱਡ ਕੇ ਚੱਲ ਜਾ। ਹਾਲੇ ਮਹੀਨਾ ਡੇਢ ਮਹੀਨਾ ਰਹਿੰਦਾ ਸੀ ਚੈਲੰਜ ਟੂ ਨਾਸਾ ਰਿਲੀਜ਼ ਹੋਣ ਨੂੰ। ਸੋ ਜਿੱਦਣ ਦਾ ਰੱਬ ਨੇ ਬਰਬਾਦ ਕੀਤਾ, ਉੱਦਣ ਦੀ ਚੜ੍ਹਾਈ ਸਟਾਰਟ ਹੋਈ। ਥੋੜ੍ਹੇ ਬਹੁਤੇ ਗਾਣੇ ਚੱਲਣ ਲੱਗ ਗਏ।
ਇਹ ਉਹ ਟਾਈਮ ਸੀ ਜਦੋਂ ਫੀਸ ਅਪਲਾਈ ਕੀਤੀ ਨਾ ਫਾਈਲ, ਰੱਬ ਗਵਾਹ ਆ, 8-8 9-9 ਦਿਨ ਆ ਜਿਹੜਾ ਅੱਜ ਅਮਲੀ ਲੱਗਦਾ ਨਾ, ਇਹਨੇ 8-8 9-9 ਦਿਨ ਬਿਨਾਂ ਰੋਟੀ ਦੇ ਕੱਢੇ ਆ ਇਸ ਕੰਟਰੀ 'ਚ। ਰੱਬ ਗਵਾਹ ਆ ਇਸ ਗੱਲ ਦਾ। ਇੰਨੀ ਚੇਂਜ ਵੀ ਨਹੀਂ ਸੀ ਹੁੰਦੀ ਕਿ ਟਿਕਟ ਲਾ ਕੇ ਗੁਰਦੁਆਰੇ ਚੱਲ ਜਾਵਾਂ ਰੋਟੀ ਖਾਣ।
Bureau report, channel Punjab news.